ਜੈਸਲਮੇਰ ਦੇ ਮੋਹਨਗੜ੍ਹ 'ਚ ਇੱਕ ਕਿਸਾਨ ਦੇ ਖੇਤ ਦੇ ਅੰਦਰ ਬੋਰ ਕੀਤਾ ਜਾ ਰਿਹਾ ਸੀ, ਜਿਹਦੀ ਡੂੰਘਾਈ ਲਗਭਗ 850 ਫੁੱਟ ਤੱਕ ਚਲੀ ਗਈ ਸੀ, ਪਰ ਜਿਹੜਾ ਬੋਰ ਦਾ ਕੰਮ ਆ ਉਹ ਖਤਮ ਨਹੀਂ ਸੀ ਹੋਇਆ, ਹਾਲੇ ਅੱਧ ਵਿਚਾਲੇ ਹੀ ਸੀ ਕਿ ਸਵੇਰੇ 5 ਵਜੇ ਅਚਾਨਕ ਜਿੱਥੇ ਬੋਰ ਕੀਤਾ ਜਾ ਰਿਹਾ ਸੀ ਉੱਥੋਂ ਧਰਤੀ ਫਟ ਜਾਂਦੀ ਆ ਤੇ ਪਾਣੀ ਜਿਹੜਾ ਹੈਗਾ ਉਸ ਧਰਤੀ ਵਿੱਚੋਂ ਨਿਕਲਣਾ ਸ਼ੁਰੂ ਹੋ ਜਾਂਦਾ। 4-5 ਫੁੱਟ ਤੱਕ ਉੱਪਰ ਪਾਣੀ ਉਛਲਣ ਲੱਗਦਾ। ਤਾਂ ਸਾਰੇ ਲੋਕ ਇਹ ਚੀਜ਼ ਦੇਖ ਕੇ, ਇਹ ਘਟਨਾ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਇਹ ਕਿਵੇਂ ਹੋ ਗਿਆ। ਤਾਂ ਜਿਹੜਾ ਪਾਣੀ ਆ ਨਿਕਲਦੇ ਨਿਕਲਦੇ ਉਹਨੂੰ 50 ਘੰਟੇ ਦੇ ਕਰੀਬ ਸਮਾਂ ਬੀਤ ਜਾਂਦਾ, ਪਾਣੀ ਬੰਦ ਹੀ ਨਹੀਂ ਹੁੰਦਾ। ਲੋਕਾਂ ਦਾ ਇਹ ਸੋਚਣਾ ਸੀ ਕਿ ਪਾਣੀ ਕੁਝ ਟਾਈਮ ਤੱਕ ਨਿਕਲੇਗਾ ਤੇ ਬਾਅਦ ਵਿੱਚ ਜਿਹੜੀ ਇਹ ਮਤਲਬ ਸਥਿਤੀ ਆ ਆਪਣੇ ਆਪ ਨਾਰਮਲ ਹੋ ਜੂਗੀ, ਪਾਣੀ ਨਿਕਲਣਾ ਬੰਦ ਹੋ ਜੂ। ਜਦੋਂ 2 ਦਿਨ ਤੋਂ ਉੱਪਰ ਦਾ ਸਮਾਂ ਬੀਤ ਜਾਣ ਤੇ ਵੀ ਇਹ ਜਿਹੜਾ ਪਾਣੀ ਨਿਕਲਣਾ ਬੰਦ ਨਾ